ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਅਕਬਰਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਅਕਬਰਪੁਰੇ ਨਗਰ ਦੇ ਵਿੱਚੋਂ ਕੁਲਬੀਰ ਦੇ ਘਰੋਂ ਤੁਹਾਨੂੰ 6-7 ਐਨੀਮਲ ਵਿਕਰੀ ਵਾਲੇ ਵਿਖਾਉਣ ਲੱਗੇ ਤਕਰੀਬਨ। ਨੋਟ ਕਰ ਲਿਓ ਵੀ ਸਾਰੀਆਂ ਮੱਝਾਂ ਸੂਈਆਂ ਸਵਾਈਆਂ, ਕੋਈ ਗੱਭਣ ਨਹੀਂ ਹੈਗੀ, ਸਾਰੀਆਂ ਮੱਝਾਂ ਦੁੱਧ ਤਿਆਰ ਤੇ ਮਿਲ ਜਾਣੀਆਂ ਤੁਹਾਨੂੰ ਇਸ ਘਰੋਂ। ਤੇ ਬੜੇ ਚੰਗੇ ਦੁੱਧ ਤੇ ਮਾਲ ਤਕਰੀਬਨ ਸਾਰਾ ਹਰਿਆਣੇ ਦਾ। ਬਾਕੀ ਮਾਲਕਾਂ ਤੋਂ ਵੀ ਪੁੱਛਾਂਗੇ ਆਪਾਂ, ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਆ ਉਹ ਤੁਹਾਡੇ ਨਾਲ ਸਾਂਝੀ ਕਰੀ ਚੱਲਾਂਗੇ। 16, 17, 17 ਕਿਲੋ ਤਿਆਰ ਦੁੱਧ ਕੰਡਾ ਲਾ ਕੇ, ਮੂੰਹ ਵਾਲਾ ਨਹੀਂ ਵੀਰ ਕਹਿੰਦਾ ਯਾਰ, ਜਿਹੜਾ ਆਪਾਂ ਚਵਾ ਦੇਣਾ ਭਾਂਡੇ 'ਚ ਦੁੱਧ ਹਾਜ਼ਰ ਮਿਲੂਗਾ, ਕਹਿੰਦਾ ਉਹ ਦੁੱਧ ਦੱਸਾਂਗੇ। ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਕਹਿੰਦਾ, ਉਹ ਸਾਰੀਆਂ ਗੱਲਾਂ ਬਾਤਾਂ ਭੈਣਾਂ ਭਰਾਵਾਂ ਨੂੰ ਦੱਸ ਦਿਆਂਗੇ। ਫੇਰ ਵੀ ਰਿਕੁਐਸਟ ਬੇਨਤੀ ਆ ਵੀ ਜਿਹੜਾ ਪਸ਼ੂ ਪਸੰਦ ਆ ਜਾਂਦਾ ਸੱਜਣੋ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਬਾਕੀ ਸਵੇਰ ਕਿੰਨੇ ਵਜੇ ਦੀ ਚਵਾਈ ਉਹ ਟਾਈਮ ਨੋਟ ਕਰਾ ਦਿਆਂਗੇ। ਕੋਈ ਕਿਸੇ ਮੈਂਹ ਨੂੰ ਟਾਈਮ ਨਹੀਂ ਲੱਗਾ, ਤੁਸੀਂ ਇਹ ਨੋਟ ਕਰ ਲਿਓ, ਕੋਈ ਥਣਾਂ 'ਚ ਨਹੀਂ ਗੀ, ਹਾਜ਼ਰ ਦੁੱਧ ਮਿਲੂਗਾ ਸੱਜਣੋ, ਸੂਏ ਸਵਾਏ ਪਸ਼ੂ ਆ। ਆਜੋ ਕਰੀਏ ਸ਼ੁਰੂ, ਬਾਹਲਾ ਟਾਈਮ ਨਾ ਲੈਂਦੇ ਹੋਏ। ਕੁਲਬੀਰ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ?
ਵਧੀਆ ਵਧੀਆ, ਕਿਰਪਾ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਆਪਣਾ ਇੱਥੋਂ ਦਾ ਐਡਰੈਸ ਦਈਏ ਭੈਣਾਂ ਭਰਾਵਾਂ ਨੂੰ।
ਪਿੰਡ ਅਕਬਰਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਨੰਬਰ ਮੇਰੇ ਵੀਰ ਦਾ?
9855308190। ਨੇੜੇ ਪੱਟੀ ਮੋੜ ਵੀ ਤੇ ਕੱਚਾ ਪੱਕਾ ਵੀ ਆਪਣੇ ਨੇੜੇ ਹੀ ਪੈਂਦਾ।
ਕੱਚਾ ਪੱਕਾ ਵੀ ਬਿਲਕੁਲ ਗਵਾਂਢ ਆ ਤੇ ਪੱਟੀ ਮੋੜ ਵੀ ਨੇੜੇ ਆ।
ਜੇ ਇਧਰੋਂ ਖੇਮਕਰਨ ਸਾਈਡ ਤੋਂ ਨਾ, ਘਰਿਆਲਾ ਵੀ ਨੇੜੇ ਹੀ ਪੈਂਦਾ ਜੀ।
ਘਰਿਆਲਾ ਵੀ ਨੇੜੇ ਆ ਗਿਆ।
ਹਾਂਜੀ।
ਤੇ ਵਪਾਰ ਲਾਈਨ ਦਾ ਕੰਮ ਆ ਤੇ ਰੂਟੀਨ ਚ ਪਸ਼ੂ ਹੁੰਦੇ ਜ਼ਿਆਦਾਤਰ ਹਰਿਆਣੇ ਦੀਆਂ ਹੀ ਆ ਨਾ?
ਹਾਂਜੀ ਹਾਂਜੀ, ਹਰਿਆਣੇ ਦੀਆਂ ਸਾਰੀਆਂ ਸਾਰੀਆਂ ਸੂਈਆਂ ਸਵਾਈਆਂ ਮੱਝਾਂ ਜੀ।
ਹਾਂ, ਤੇ ਇਧਰੋਂ ਨਹੀਂ ਖਰੀਦਦਾ ਤੇ ਹਰਿਆਣੇ ਏਰੀਏ ਦਾ ਮਾਲ ਆ।
ਹਰਿਆਣੇ ਏਰੀਏ ਦਾ ਜੀ, ਬਿਲਕੁਲ।
ਇੱਕ ਨੰਬਰ ਦਾ ਕੀ ਲੇਖਾ ਜੋਖਾ ਵੀਰੇ? ਕੱਢੀਂ ਬਾਹਰ ਇਹਨੂੰ, ਤੋਰ ਹੁਣ ਮੇਰਾ ਭਰਾ ਖੋਲ ਕੇ।
ਇਹ ਵੀਰ ਜੀ 15-16 ਦਿਨਾਂ ਦੀ ਮੱਝ ਸੂਈ ਆ।
15 ਤੋਂ 16 ਦਿਨਾਂ ਦੀ ਮੈਂਹ ਸੂਈ ਆ।
ਹਾਂਜੀ ਹਾਂਜੀ, ਇਹਦਾ ਬੱਚਾ ਮਰ ਗਿਆ ਸੀ, ਇੱਥੇ ਆਣ ਕੇ ਵਾਹ ਲੱਗ ਗਈ ਸੀ ਜ਼ਿਆਦਾ।
ਓਕੇ।
ਤੇ ਹੁਣ ਇਸ ਟਾਈਮ 15-16 ਕਿਲੋ ਦੁੱਧ ਹੈ ਇਹਦੇ ਥੱਲੇ ਤਿਆਰ ਆ, ਪਰ ਆਪਾਂ 15 ਦੀ ਗਾਰੰਟੀ ਦੇਵਾਂਗੇ। ਧਾਰ ਤੇ ਪਸਮ ਦੀ ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ।
ਓਕੇ।
ਦੁੱਧ ਵਧਾਊਗੀ 2-4 ਦਿਨ, ਤੁਹਾਨੂੰ ਪਤਾ ਬੱਚੇ ਦਾ ਡੰਗਰ ਕਰਦਾ ਵੀ ਆ।
ਕਰਦਾ।
ਹਾਂਜੀ।
ਲੇਵੇ ਤੇ ਨਾੜਾਂ ਨੂੜਾਂ ਬੜੀਆਂ ਹਨਾ।
ਦੁੱਧ ਕਰ ਜੂ ਜੀ 18-19 ਕਿਲੋ ਵੀ ਕਰ ਜੂ ਸੇਵਾ ਨਾਲ।
ਬੜਾ ਕੱਦ ਕੱਦ, ਸੂਆ ਦੂਜਾ?
ਹਾਂਜੀ ਹਾਂਜੀ, ਦੂਜਾ ਜੀ, ਦੂਜਾ।
ਵੇਖਿਓ ਵੀਰ ਦੇ ਕੱਦ ਤੋਂ ਅੰਦਾਜ਼ਾ ਲਾਇਓ ਸੱਜਣੋ। ਤੇ ਘੁਮਾ ਲਓ ਸ਼ਾ, ਘੁਮਾ ਲਓ। ਲੇਵੇ ਤੇ ਨਾ ਨਾੜਾਂ ਨੂੜਾਂ ਕਰਮਾਂ ਵਾਲੀ ਦੇ ਜਿਵੇਂ ਬਿਜਲੀ ਘਰ ਹੁੰਦਾ।
ਸਹੀ ਸਹੀ ਡੱਕੇ ਡੱਕੇ ਡੱਕੇ।
ਤੇ ਐ ਬਣਾਈ ਫਿਰਦੀ ਆ ਜਿਵੇਂ।
ਧਾਰ ਮਾਰਿਆ ਪਸਮ ਪੈਂਦੀ ਹੈ, ਕੋਈ ਵੰਗਾ ਨਹੀਂ, ਕੋਈ ਵੰਡ ਨਹੀਂ, ਉਦਾਂ ਹੀ ਧਾਰ ਮਾਰਿਆ ਪਸਮ ਪੈਂਦੀ ਹੈ।
ਓਕੇ, ਬਾਲਟੀ ਲਿਆਓ ਤੇ ਥਾਪੀ ਮਾਰ ਕੇ ਧਾਰ ਦੇ ਦਿਓ ਤੇ ਕਰਮਾਂ ਵਾਲੀ ਲਾਹ ਆਉਂਦੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਓਕੇ ਓਕੇ, ਸਾਫ ਸੂਫ ਬਹੁਤ ਆ ਹਨਾ?
ਹਾਂਜੀ ਹਾਂਜੀ।
ਦੇਖੋ ਸੱਜਣੋ, ਝੋਟੀ ਨੂੰ ਸਫਾਈਆਂ ਸਫੂਈਆਂ ਚੈੱਕ ਕਰ ਲਓ।
ਐਨ ਓਕੇ ਰਿਪੋਰਟ ਆ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਲੇਵੇ ਤੇ ਨਾੜਾਂ ਨੂੜਾਂ ਆ, ਵੇਖੋ, ਆ ਵੇਖੋ, ਕਰਮਾਂ ਵਾਲੀ ਦਾ ਨਾ ਬੜਾ ਸੋਹਣਾ ਸਰੀਰਕ ਢਾਂਚਾ, ਵੱਡੇ ਕੱਦ ਕਾਠ ਦੀ ਆ। ਆ ਜਾ ਕੋਈ ਨਹੀਂ ਵੀਰ, ਆ ਜਾ। ਤੇ ਇਹਦਾ ਫਿਰ ਰੇਟ ਸਾਹਿਬ ਜੀ ਕੀ ਰੱਖੀਏ?
ਲਈ ਤੇ ਬੜੀ ਮਹਿੰਗੀ, ਪਰ ਆਪਾਂ 1.10 ਦੀ ਦੇਵਾਂਗੇ ਮੈਂ। ਦੁੱਧ
ਦੁੱਧ 15 ਕਿਲੋ ਆਪਦਾ ਮਿਣ ਕੇ ਕੰਡਾ ਜੇਬ 'ਚ ਲਿਆਵੇ, ਤਸੱਲੀਆਂ ਕਰ ਲੇ।
ਤਸੱਲੀ ਕਰਕੇ ਬਿਲਕੁਲ 10 ਕਿਲੋ ਦੀ ਬਾਲਟੀ ਫੁੱਲ ਐ ਕੰਡੇ ਤੱਕ ਦੋ ਟਾਈਮ ਕਰ ਦੂਗੀ, ਵੱਧ ਵੀ ਹੋ ਸਕਦਾ, ਪਰ ਆਪਾਂ 15 ਦੀ ਗਾਰੰਟੀ ਦੇਵਾਂਗੇ।
ਠੀਕ ਆ, 15 ਕਿਲੋ ਦੁੱਧ ਚਵਾਵਾਂਗੇ। ਵਿਰਲਾਂ ਵਰਲਾਂ ਬਹੁਤ ਆ, ਝੋਟੀ ਬਾਹਲੀ ਚੰਗੀ ਆ।
10 ਕਿਲੋ ਦੀ ਬਾਲਟੀ ਮੇਰੇ ਕੋਲ, ਪਹਿਲਾਂ ਬੰਦਾ ਮਿਹਨਤੀ ਕਰ ਲਿਆ ਆਣ ਕੇ ਬਾਲਟੀ ਦੀ, ਫੇਰ ਬਾਲਟੀ ਦੁੱਧ ਚਵਾਵਾਂਗੇ ਜੀ।
ਓਕੇ, ਧੰਨਵਾਦ, ਧੰਨਵਾਦ। ਤੇ ਆ ਵੀ ਕੱਢੀ ਬਾਹਰ। ਇਹਦਾ ਕੁਲਬੀਰ ਕੀ ਲੇਖਾ ਜੋਖਾ?
ਇਹ 1.5 ਮਹੀਨੇ ਦੀ ਮੱਝ ਸੂਈ ਆ।
ਓਕੇ,
ਤੇ ਦੁੱਧ ਇਹ ਥੱਲੇ 17 ਕਿਲੋ ਆ, ਪਰ ਆਪਾਂ 16.5 ਦੱਸ ਦਈਏ, 16 ਦੱਸ ਦਈਏ, ਪਰ ਅਗਲਾ ਆਪਦੀ ਤਸੱਲੀ ਕਰਕੇ ਖੜੇ। ਚੋਣ ਬਿਲਕੁਲ ਪੋਲੀ ਆ।
ਦੁੱਧ ਆਪਾਂ 16 ਚਵਾਵਾਂਗੇ ਕਿ 15 ਇਹਦੇ ਕੋਲੋਂ?
ਨਹੀਂ, 16 ਚਵਾ ਦਾਂਗੇ। 10 ਕਿਲੋ ਦੀ ਬਾਲਟੀ ਇਹ ਵੀ ਇੱਕ ਟਾਈਮ ਮੈਂ ਭਰੂਗੀ ਐ ਕੰਡਿਓ ਕੰਡੀ।
16 ਕਿਲੋ ਦੁੱਧ ਚਵਾ ਦਿਆਂਗੇ। ਸੂਆ
ਸੂਆ ਦੂਜਾ ਸੂਏ ਸੂਈ ਆ ਜੀ, ਬਿਲਕੁਲ ਨਵੀਂ।
ਦੂਜਾ ਸੂਆ, ਨਵੀਂ ਝੋਟੀ। ਇਹਦੇ ਕੋਲ ਇੱਕ ਬੱਚਾ ਕੱਟਾ ਕਿ ਕੱਟੀ?
ਇਹਦੇ ਮਗਰ ਕੱਟਾ ਆ ਗਿਆ ਜੀ,
ਉਹ ਇਹਦੇ ਮਗਰ ਕੱਟਾ, ਤੇ ਇਹ ਵੀ ਉਧਰੋਂ ਹੀ ਆਈ ਹੈ ਨਾ?
ਉਧਰੋਂ ਹੀ ਆਈ ਆ ਜੀ, ਉਧਰੋਂ। ਕੱਦ ਕੱਦ ਵੇਖੋ ਕਿੰਨਾ ਮੱਝ,
ਓਕੇ, ਹਾਂ, ਤਾਂ ਹੀ ਦੁੱਧ ਦਿੰਦੀਆਂ।
ਸਹੀ ਜੇ ਸਹੀ ਜੇ।
ਹਾਂ, ਵੇਖੋ ਸੱਜਣੋ, ਦੂਹਰਾ ਥਣ ਲੱਗਿਆ ਹੋਇਆ ਝੋਟੀ ਨੂੰ। ਦੂਹਰਾ ਇਸ ਕਰਕੇ ਆ ਕਿ ਐਨ ਜਿਵੇਂ ਕਹਿੰਦੇ ਨਾ ਵੀ ਜਦੋਂ ਚੋਣ ਬਹਿ ਜਾਈਏ ਤਾਂ ਨੀਂਦ ਆਊਗੀ, ਐਡੀ ਸੋਹਣਾ ਥਣ ਲੇਵਾ ਲੱਗਾ।
ਰੂੰ ਵਰਗੀ ਆ ਜੀ, ਰੂੰ ਵਰਗੀ ਆ।
ਹਾਂ, ਨਹੀਂ ਝੋਟੀ ਚੰਗੀ, ਚੰਗੀ ਝੋਟੀ ਕਰਕੇ ਖਾਰ ਮੰਨਦੀ ਆ ਦੁੱਧ ਦੀ।
ਚੋਣ ਲੱਗਿਆਂ ਤੇ ਵੈਸੇ ਗਾਲੇ ਪੈ ਜਾਂਦੀ ਆ।
ਦੁੱਧ ਵੀ ਜੱਟਾ ਬਹੁਤ ਬਣ ਜਾਂਦਾ।
ਦੋ ਟਾਈਮ ਚੋਵੇ ਅਗਲਾ ਤਸੱਲੀ ਕਰੇ, 10 ਕਿਲੋ ਦੀ ਬਾਲਟੀ ਕੰਡੇ ਲਾ ਦੂਗੀ।
ਹਾਂ, ਪਿੱਠ ਪੁੜਾ ਬਹੁਤ ਸੋਹਣਾ ਸੱਜਣੋ, ਕੱਦ ਕਾਠ ਪਿੱਠ ਪੁੜੇ ਚੱਕਵੇਂ ਦੀ ਝੋਟੀ, ਓਕੇ ਰਿਪੋਰਟ ਆ ਜਮਾਂ ਹੀ। ਆਹ ਦੇਖੋ, ਤੇ ਬਾਕੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਥਣ ਦੂਹਰਾ ਲੱਗਾ, ਬਹੁਤ ਸੋਹਣਾ ਥਣ ਲੱਗਿਆ ਹੋਇਆ ਕਰਮ ਵਾਲੀ ਨੂੰ। ਕਿਆ ਬਾਤ ਆ, ਇੱਥੋਂ ਕਰੋ ਚੈੱਕ। ਮਗਰ ਕੱਟਾ, 1.5 ਮਹੀਨੇ ਦੀ ਸੂਈ ਆ। ਇੰਨੀ ਕੀ ਆ ਬੱਚਾ ਤੁਹਾਨੂੰ ਮੈਂ ਕੈਮਰੇ ਤੇ ਵੀ ਕਰਕੇ ਦਿਖਾਊਂਗਾ, ਕਿਉਂਕਿ ਕੋਈ ਸੱਜਣ ਐ ਨਾ ਸੋਚ ਲੇ ਵੱਧ ਟਾਈਮ ਦੀ ਨਾ ਸੂਈ ਹੋਵੇ। ਇਹਦਾ ਫਿਰ ਸਭ ਕੀ ਲੇਖਾ ਜੋਖਾ?
ਮੁੱਲ ਜਿੰਨਾ ਮਰਜ਼ੀ ਕਰਾ ਲਓ, 1,33,000 ਦੀ ਦੇਣੀ ਆਪਾਂ ਮੱਝ।
1,33,000 ਦੀ ਇਹ ਝੋਟੀ ਦੇਵਾਂਗੇ, ਹਨਾ?
ਬਿਲਕੁਲ ਬਿਲਕੁਲ।
ਓਕੇ ਓਕੇ ਓਕੇ। ਪਰ ਜਿਹੜਾ ਲੈ ਗਿਆ ਕਰੂਗਾ ਯਾਦ, ਹਨਾ? ਜੇ ਬਰੀਡ ਤੇ ਕੰਮ ਕਰਨਾ ਸੱਜਣੋ, ਮੋਹਰਾ ਦੇ ਚੰਗੇ ਬੱਚੇ ਲੈਣੇ।
ਕੱਦ ਕੱਦ ਵੇਖ ਲਓ ਕਿੰਨਾ ਮੈਂ ਦਾ
ਬਹੁਤ ਚੰਗੀ ਝੋਟੀ ਹੈ। ਤੇ ਇਹਦਾ ਬੱਚਾ ਕਿਹੜਾ? ਬੱਚਾ ਵਿਖਾਈਏ ਸੱਜਣੋ।
ਬੱਚਾ।
ਆਹ ਵਾਲਾ ਜਿਹੜਾ ਬੱਚਾ ਤੁਹਾਨੂੰ 2 ਨੰਬਰ ਤੇ ਝੋਟੀ ਚਲਾ ਕੇ ਵਿਖਾਈਏ ਨਾ, ਇਹ ਕੱਟਾ ਉਹ ਕਰਮਾਂ ਵਾਲੀ ਦਾ। ਤੇ ਕੁਲਵੀਰ ਇਹਦਾ 3 ਨੰਬਰ ਦਾ ਵੀਰੇ ਕੱਢੀ ਬਾਹਰ ਇਹਨੂੰ ਵੀ।
3 ਨੰਬਰ, ਇਹਦੇ ਥੱਲੇ 17 ਕਿਲੋ ਦੁੱਧ ਹੈ ਜੀ, ਇੱਕੇ ਰੰਗ ਕਾਲੀ, 17 ਕਿਲੋ ਦੁੱਧ ਆ, 20 ਦਿਨਾਂ ਦੀ ਸੂਈ ਆ।
ਇੱਕ ਰੰਗ ਕਾਲੀ,
ਉਹ ਬੱਚਾ ਕੱਟੀ ਇਹਦੇ ਮਗਰ ਆ ਗਈ।
ਇਹਦੇ ਮਗਰ ਕੱਟੀ ਆ ਗਈ। ਓਕੇ, ਉਹਦੀ ਲੂਈ ਹਜੇ ਕਾਲੀ ਆ।
ਹਾਂਜੀ ਹਾਂਜੀ, ਉਹ ਕਾਲੀ ਸ਼ਾਹ ਮੈਂ ਇਹ ਵੀ ਦੁੱਧ ਵਧਾਊਗੀ ਜੀ ਹਲੇ ਹੋਰ।
ਹਾਂ, ਹੁਣ 17 ਚ ਆਉਣਾ।
17 ਚ ਆਵਾਂਗੇ, ਦੋ ਟਾਈਮ ਤਸੱਲੀ ਕਰਾਵਾਂਗੇ ਅਗਲੇ।
ਤੇ ਕੁਲਵੀਰ ਸੂਆ ਕਿਹੜਾ ਦੱਸਿਆ ਇਹਦੇ ਮਾਲਕਾਂ ਨੇ? ਚੱਲ ਪੁੱਤ ਚੱਲ।
ਦੂਜੇ ਸੂਏ ਕੋਈ ਲਾ ਲੇ, ਕੋਈ ਪਹਿਲੇ ਲਾ ਲੇ, ਬਾਕੀ ਕੱਦ ਕੱਦ ਵੇਖੋ ਮੈਂ ਦਾ।
ਸੱਜਣੋ, ਥਣ ਕੁਆਲਿਟੀ ਥੋੜੀ ਡਰਦੀ ਆ ਵੀ ਪਤਾ ਨਹੀਂ ਮੈਨੂੰ ਕਿੱਧਰ ਲੈ ਚੱਲੇ ਆ। ਦੇਖੋ ਸੱਜਣੋ, 20 ਦਿਨਾਂ ਦਾ ਸੂਆ, ਸੂਆ ਤੁਸੀਂ ਆਪੇ ਲਾ ਲਿਓ, ਦੂਜਾ ਲਾ ਲਿਓ। ਵੀਰ ਕਹਿੰਦਾ ਕੋਈ ਪਹਿਲਾ ਲਾ ਲੇ, ਪਰ ਗੱਲਾਂ ਬਾਤਾਂ ਐਂਡ ਆ। ਬੜੇ ਕਰਮਾਂ ਵਾਲੀ ਚੰਗੇ ਦੁੱਧ ਤੇ 17 ਕਿਲੋ ਦੁੱਧ ਚੋਣ ਵਾਲਾ ਸੂਈਆਂ ਮੱਝਾਂ ਦਾ ਦੁੱਧ ਆ। ਤੁਹਾਨੂੰ ਗੱਭਣਾਂ ਮੱਝਾਂ ਦਾ ਦੁੱਧ ਨਹੀਂ ਦੱਸਦੇ ਪਏ, ਕਿਉਂਕਿ ਸੋਇਆ ਪਸ਼ੂ ਹਿੰਮਤ ਤੁਸੀਂ ਕਰ ਲੈਣੀ ਹੈ ਚੋਣ ਵਾਲੀ। ਦੇਖਿਓ ਕੱਦ ਕਾਠ ਕੱਟੀ ਦਾ ਕੀ ਕਹਿਣੇ। ਮਗਰ ਵੀ ਕੱਟੀ ਇੱਕ ਨਹੀਂ ਦੋ ਆ। ਤੇ ਥਣ ਦਾ ਸਾਈਜ਼ ਸੂਝਿਆ ਕਰੋਗੇ ਚੈੱਕ ਇੱਥੋਂ। ਇਹਨੇ ਵੀਰ ਨੇ ਚਲੋ ਨਹੀਂ ਦੱਸਣਾ, ਮੇਰੇ ਹਿਸਾਬ ਨਾਲ ਕੁਲਵੀਰ ਇਹਦੀ ਗਾੜੀ ਬਹੁਤ ਚੰਗੀ ਹੋ ਝੋਟੀ ਦੀ।
ਆਹੋ, 2.5-3 ਕਿਲੋ ਗਾੜਿਆ ਜੀ।
ਹਾਂ, ਆਰਾਮ ਨਾਲ ਹੋਊਗੀ ਇੰਨੀ।
ਬਿਲਕੁਲ, ਇੰਨੀ 2.5-3 ਕਿਲੋ, ਅਗਲਾ ਤਸੱਲੀ ਕਰ ਲਿਆ ਆਪਦੀ।
ਹਾਂ, ਤਸੱਲੀ ਕਰ ਲਿਓ, ਗਾੜੀ ਵੀ ਮਾੜੀ ਮੈਂਹ ਜਿੰਨੀ ਤਾਂ ਗਾੜੀ ਹੋਣੀ ਕਰਮ ਵਾਲੀ ਦੀ, ਕਿਉਂਕਿ 17 ਕਿਲੋ ਦੁੱਧ ਬਹੁਤ ਹੁੰਦਾ। ਵੇਖੋ ਇਹਦਾ ਲੇਖਾ ਜੋਖਾ
ਇਹ ਵੀਰ ਜੀ 1,45,000 ਦੀ ਦੇਣੀ ਆਪਾਂ ਮੈਂ।
1,45,000 ਰੁਪਏ ਦੀ ਆ। ਬਾਕੀ ਆਏ ਭੈਣ ਭਰਾ ਦਾ ਮਾਨ ਤਾਨ ਹਨਾ।
ਮੈਂ ਕਰਾਂਗੇ, ਬਹੁਤ ਜ਼ਿਆਦਾ ਕਰਾਂਗੇ।
ਧੰਨਵਾਦ ਧੰਨਵਾਦ ਧੰਨਵਾਦ।
ਹਾਂਜੀ,
ਕਰਦੀ ਪਿੱਛੋਂ ਹੋਰ ਪਰੇ ਨੂੰ। ਇਹ ਆ ਦੇਖੋ ਸੱਜਣੋ, ਤੇ ਟਾਈਮ 1, 1:15, 1:30 ਦਾ, ਉਸ ਹਿਸਾਬ ਨਾਲ ਇਹਨਾਂ ਤਿੰਨਾਂ ਚਾਰਾਂ ਪਸ਼ੂਆਂ ਦੇ ਲੇਵੇ ਭਾਂਡੇ ਦਾ ਗੈਸ ਲਾ ਲਿਓ। ਤੜਕੇ ਕਿੰਨੇ ਕੁ ਵਜੇ ਚਵਾਈ ਕੀਤੀ ਆ?
4:30 ਮਤਲਬ 4:45, 5:15 ਤੇ ਸਾਰਾ ਮਾਲ ਚੋਇਆ। ਆਪਾਂ ਝੂਠ ਮਾਰ ਕੇ ਨਾ ਵੇਚਣਾ ਤੇ ਨਾ ਗਲਤ ਕੰਮ ਨਹੀਂ ਕਰਨਾ।
ਠੀਕ ਆ, 5 ਵਜੇ ਦਾ ਆਈਡੀਆ ਲਾ ਲੈ ਯਾਰ ਖੁੱਲਾ।
ਬਿਲਕੁਲ ਬਿਲਕੁਲ ਬਿਲਕੁਲ।
ਓਕੇ, ਲੈ ਇਹਦਾ ਕੀ ਹਿਸਾਬ ਹੈ ਵੀ ਕੱਢ ਮੈਂਹ ਚੰਗੀ ਆ। ਹਾਂ ਵੀਰੇ ਖੋਲ।
ਇਹ ਮੈਂਹ 15 ਕੁ ਦਿਨਾਂ ਦੀ ਸੂਈ ਆ, ਦੁੱਧ ਭਾਵੇਂ ਕੋਈ 20 ਮੰਨ ਲੇ, ਪਰ ਆਪਾਂ 18 ਦੀ ਗਾਰੰਟੀ ਦੇਵਾਂਗੇ।
ਕਿਆ ਬਾਤ ਆ, ਕਿਆ ਬਾਤ
ਚੋਣ ਇਹ ਵੀ ਮੋਗਾ ਲੱਗੀ, ਇਹਦੀ ਵੀ 4 ਕਿਲੋ ਦੇ ਲਾਗੇ ਗਾੜ ਆ ਮੈਂਹ ਦੀ, 3.5 4।
ਵੀ ਆ ਮੈਂਹ ਜਿੰਨੀ ਤਾਂ ਗਾੜੀ ਆ,
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
18 ਕਿਲੋ ਦੁੱਧ ਚਵਾਉਣਾ। ਕਿਆ ਬਾਤ ਆ, ਕਿਆ ਬਾਤ। ਧਿਆਨ ਨਾਲ ਵੀਰੇ ਵੇਖਿਓ। ਇਹਦੇ ਕੋਲੇ ਕੁਲਵੀਰ ਕੱਟਾ ਕੇ ਕੱਟੀ?
ਇਹਦੇ ਮਗਰ ਕੱਟੀ ਆ ਗਈ ਆ ਜੀ।
ਆਏ ਹਾਏ ਹਾਏ, ਸਵਾਦ ਹੀ ਆ ਗਿਆ। ਇਹਦੇ ਮਗਰ ਕੱਟੀ ਆ ਸੱਜਣੋ ਐਡੀ।
20 ਕਿਲੋ ਦੀ ਗਰੰਟੀ ਆ ਪਿੱਛੋਂ, ਹੁਣ ਇਸ ਟਾਈਮ ਤੇ 20 ਆ, ਪਰ ਆਪਾਂ 18 ਦੱਸ ਕੇ ਵੇਚਣੀ ਆ।
ਓਕੇ, 20 ਕਿਲੋ ਵਾਲੀ ਮੈਂਹ ਦੀ ਜੇ ਕੱਟੀ ਵੀ ਲੱਭਣ ਜਾ ਵੜੀਏ ਨਾ, ਤੇ ਉਹ ਵੀ ਕਈ ਭੈਣ ਭਰਾ ਇਹ ਕਹਿੰਦੇ ਆ ਵੀ ਯਾਰ ਕੱਟੀ ਵੇਚਦਾ ਨਹੀਂ ਕੋਈ। ਆ 20 ਕਿਲੋ ਵਾਲੀ ਮੈਂਹ ਦੇ ਮਗਰ ਵੀ ਕੱਟੀ ਆ। ਬੜਾ ਤਗੜਾ ਢਾਂਚਾ ਸੱਜਣੋ, ਜਿੰਨੀ ਸਿਫਤ ਕਰ ਲਈਏ ਨਾ ਇਹਦੀ ਓਨੀ ਥੋੜੀ ਆ ਕਰਮਾਂ ਵਾਲੀ ਦੀ। ਇਹਦੇ ਵੀ ਲੇਵੇ ਤੇ ਜਿਵੇਂ ਨਾੜਾਂ ਨੂੜਾਂ ਦੀ ਗੱਲ ਕਰੀਏ ਤਾਂ ਬਿਜਲੀ ਘਰ ਹੀ ਆ ਕਰਮਾਂ ਵਾਲੀ ਦੇ ਬਣਿਆ ਹੋਇਆ। ਬਹੁਤ ਸ਼ਾਨਦਾਰ।
ਚੋਣ ਬੜੀ ਪੋਲੀ, ਬਹੁਤ ਜ਼ਿਆਦੀ,
ਹਾਂ ਨਹੀਂ, ਥਣ ਹੀ ਬੜਾ ਚੰਗਾ। ਫਿਰ ਜੇ ਇੰਨੀ ਵਾਰ ਜਾ ਕੇ ਵੀ ਚੋਣ ਮਾੜੇ ਵਾਲੀਆਂ ਲਈਆਂ ਤੇ ਫਿਰ ਇੱਥੋਂ ਨਹੀਂ ਲਈਦੀਆਂ ਹਨਾ।
4 ਕਿਲੋ ਦੇ ਲਾਗੇ ਗਾੜ ਆ ਮੈਂ ਦੀ।
ਇਹ ਆ ਵੇਖੋ ਸੱਜਣੋ, ਇਹਦੇ ਲੇਵੇ ਭਾਂਡੇ ਤੇ ਜਿਹੜੀਆਂ ਨਾੜਾਂ ਨੂੜਾਂ ਨਾ ਕਰਮਾਂ ਵਾਲੀ ਦੇ ਐਨ ਗੁੰਦੀ ਪਈ ਆ। ਬਹੁਤ ਚੰਗੀ ਮੈਂਹ ਆ, ਜੇ ਕੋਈ ਸੱਜਣ ਆ ਕੇ ਵੇਖੂਗਾ ਤੇ ਇਹ ਨਹੀਂ ਹੈਗਾ ਵੀ ਨਿੰਦੂਗਾ। ਬੜਾ ਸਰੀਰਕ ਢਾਂਚਾ ਤਗੜਾ ਮੈਂਹ ਦਾ। ਕਰਦੀ ਪਿੱਛੋਂ ਕੁਲਵੀਰ ਇੱਕ ਵਾਰੀ ਫੇਰ ਐ ਨੂੰ। ਆ ਵੇਖੋ, ਆ ਜੁਗਾੜ ਨਹੀਂ ਲੱਭਦੇ ਹਰ ਜਗ੍ਹਾ ਤੇ। ਤੇ ਇਹਦਾ ਫਿਰ ਸਾਹਿਬ
1.60 ਮੁੱਲ ਆ ਤੇ ਮਾਨਤਨ ਕਰਾਂਗੇ ਇਹਦੇ ਚੋਂ ਆਪਾਂ।
ਇਹਦਾ ਹੈਗਾ 1,60,000 ਰੁਪਈਆ।
ਦੁੱਧ ਜੇ 2 ਦਿਨ ਰਹਿ ਗਈ ਤਾਂ 20 ਕਿਲੋ ਚਵਾ ਕੇ ਦੇ ਦਾਂਗੇ।
ਕਿਆ ਬਾਤ ਆ, ਬਾਹਲੀ ਖਰੀ ਆ ਕਰਮ ਵਾਲੀ ਹੈ ਨਾ, ਜਿਉਂਦੀ ਰਵੇ ਸੱਜਣੋ।
ਹਾਂਜੀ ਹਾਂਜੀ।
ਜੇ 20 ਕਿਲੋ ਵਾਲੀ ਮੈਂਹ ਭਾਲਦਾ ਸੀ ਤਾਂ ਨੰਬਰ ਸਕਰੀਨ ਤੇ ਚੱਲੀ ਜਾਂਦਾ, ਚੱਕ ਕੇ ਘੰਟੀ ਕਰ ਲਓ। ਤੇ ਆਹ ਕੱਟੀ ਦਾ ਕੱਢ ਵੀਰੇ ਨੂੰ ਵੀ।
ਇਹ 1 ਤਰੀਕ ਦੀ ਸੂਈ ਆ ਸਵੇਰੇ, ਕੱਟੀ ਇਹਦੇ ਮਗਰ ਆ।
ਓਕੇ, 1 ਤਰੀਕ ਦੀ ਸੂਈ, ਅੱਜ 5 ਤਰੀਕ ਹੋ ਗਈ।
ਹਾਂਜੀ ਹਾਂਜੀ, ਇਸ ਵੇਲੇ 10 ਤੋਂ 11 ਕਿਲੋ ਆ, ਪਰ ਆਪਾਂ 10 ਕਰਕੇ ਦੇਵਾਂਗੇ।
ਆਹੋ, ਹੁਣ ਇਹਦੇ ਕੋਲੇ ਨਹੀਂ 17 18 ਦੱਸਤਾ ਹਨਾ, ਚਵਾਉਣਾ ਵੀ ਆ, ਸੂਈਆਂ ਮਈਆਂ।
ਨਾ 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 ਵੀਰਾ, ਬਿਲਕੁਲ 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 ਜੀ,
10 ਕਿਲੋ ਬੋਲਾ ਕਰਮ ਵਾਲੀ ਕੋਲੇ ਕੱਚਾ ਪੱਕਾ, ਇੱਕ ਰੰਗ ਕਾਲੀ ਝੋਟੀ, ਬਹੁਤ ਸ਼ਾਨ ਦੇ ਦੂਗੀ।
ਬਿਲਕੁਲ 10 ਕਿਲੋ ਦੁੱਧ 13-14 ਦੇ ਦੂ ਸੇਵਾ ਨਾਲ।
ਜਿਵੇਂ ਕਹਿ ਦਈਏ ਨਾ ਵੀ ਆੜਤੀਆਂ ਦੇ ਸਰਾਣੇ ਵਰਗੀ ਆ ਸੱਜਣੋ, ਬੜੀ ਸਾਂਭੀ ਆ ਕਿਸੇ ਸੱਜਣ ਨੇ। ਵਿਰਲ ਵੁਰਲ ਬੜੀ ਸੋਹਣੀ ਆ ਕਰਮ, ਬਾਕੀ ਸਾਰੇ ਪਸ਼ੂ ਹੀ ਸਿਫਤ ਯੋਗ ਆ। ਇਹ ਨਾ ਕਿ ਉਹ ਵੀ ਸਿਫਤਾਂ ਕੀਤੀਆਂ, ਬੜੇ ਸ਼ਾਨਦਾਰ ਪਸ਼ੂ ਆ। ਜਦੋਂ ਇਹੋ ਜਿਹੇ ਪਸ਼ੂ ਮੱਥੇ ਲੱਗਦੇ ਆ ਨਾ ਤਾਂ ਦਿਲ ਵੀ ਖੁਸ਼ ਹੁੰਦਾ ਵੀ ਵਾਕਿਆ ਯਾਰ ਚੀਜ਼ਾਂ ਵੀਰ ਨੇ ਸਾਂਭੀਆਂ ਤੇ ਬੰਦੇ ਦਾ ਹੌਸਲਾ ਵੱਧਦਾ ਜਦੋਂ।
ਚੋਣ ਚਾਨ ਬੜੀ ਆ ਇਹਦੀ ਵੀ, 2 ਕਿਲੋ ਗਾੜ ਆ ਜੀ।
ਓਕੇ, ਦੇ ਦੂਗੀ ਦੁੱਧ 13 14 ਕੱਟੀ?
ਹਾਂਜੀ ਹਾਂਜੀ, ਆ 14 ਦਊਗੀ ਦੁੱਧ, ਬਾਕੀ ਸੇਵਾ ਨਾਲ ਵੱਧ ਵੀ ਦੇ ਸਕਦੀ ਹੈ।
ਹਾਂ, ਦੇਣਾ ਚਾਹੀਦਾ। ਹਾਂ, ਜੇ ਜੀ ਕੋਈ ਭੈਣ ਭਰਾ ਸੰਭਾਈ ਕਰੂ ਇਹਦੀ, ਹਨਾ।
ਬਿਲਕੁਲ ਬਿਲਕੁਲ।
ਓਕੇ ਓਕੇ ਓਕੇ, ਵੇਖੋ,
ਦੂਜਾ ਸੂਆ ਸੂਈ ਜੇ।
ਠੀਕ ਆ, ਧੰਨਵਾਦ।
ਹਾਂਜੀ,
ਤੇ ਇਹਦਾ ਰੇਟ ਕੀ ਕਰੀਏ?
1.37 ਦੀ ਦੇਣੀ ਆਪਾਂ, ਮੈਂ ਰੇਟ ਜਿੰਨਾ ਮਰਜ਼ੀ ਕਰਵਾ ਲਓ।
1,37,000 ਦੀ ਝੋਟੀ ਦੇਵਾਂਗੇ, ਪਰ ਝੋਟੀ ਝੋਟੀ ਆ, ਹਨਾ।
ਹਾਂਜੀ ਬਿਲਕੁਲ ਜੀ ਬਿਲਕੁਲ।
ਕਿਆ ਬਾਤ ਆ ਵੀ ਲਿਆ ਵੀਰ। ਤੇ ਕੁਲਬੀਰ ਨਾਲ ਵਾਲੀ ਦਾ ਲੇਖਾ ਜੋਖਾ?
ਇਹ ਦੋ ਦੰਦ ਆ ਜੀ, ਇਹਦੇ ਥੱਲੇ ਵੀ 10-11 ਕਿਲੋ ਬੌਲਾ ਮੈਂ ਥੱਲੇ।
10 11 ਕਿਲੋ ਬੋਲਾ, ਕੱਟੀ ਪਹਿਲਾ ਸੂਆ ਹੀ ਆ।
ਹਾਂਜੀ ਜੀ, ਪਹਿਲੇ ਸੂਏ ਸੂਈ ਆ, 29 ਤਰੀਕ ਦੀ ਸੂਈ ਆ, ਸ਼ਾਮ 8 ਵਜੇ ਦੀ।
ਇਹਦਾ ਬੱਚਾ, ਹਾਂ ਵਾਕਿਆ ਹੀ ਕੋਈ ਸ਼ੱਕ
ਇਹਦੇ ਮਗਰ ਕੱਟਾ ਵੇਖੋ ਕਿੱਡਾ ਤਕੜਾ। ਹਰਿਆਣੇ ਦੀ ਮੈਂ ਵੀ ਕਾਲੇ ਸ਼ਾਹ ਪਿਓਰ ਮੋਹਰਾ ਨਸਲ ਦੀ, ਜਿਹਨੂੰ ਆਪਾਂ ਓਰੀਜਨਲ ਚੀਜ਼ ਕਹਿੰਦੇ, ਉਹ ਚੀਜ਼ ਹੈ।
ਉਹ ਚੀਜ਼ ਆ ਵਾਕਿਆ। ਤੇ ਚੂਣ ਬੜਾ ਚੰਗਾ ਹਨਾ।
ਮੈਂ ਕਿਹਾ ਗੱਲ ਹੀ ਕੋਈ ਨਹੀਂ, ਕਿਰਪਾ ਮਹਾਰਾਜ ਦੀ।
ਸ਼ੁਕਰ ਆ, ਸ਼ੁਕਰ ਆ। ਇਹਦੇ ਕੋਲੇ ਧਾਰਾਂ ਕਿੰਨੀਆਂ ਚਵਾਉਣੀਆਂ?
10 ਕਿਲੋ ਚਵਾਵਾਂਗੇ ਆਪਾਂ ਦੋ ਟਾਈਮ।
ਦੋ ਦੰਦ ਕੱਟੀ ਆ ਸੱਜਣੋ।
ਦੋ ਦੰਦ ਵੇਖ ਲੈ, ਕੋਈ ਤਸੱਲੀ ਕਰ ਲਿਆ।
ਵਾਕਿਆ ਨਹੀਂ ਨਹੀਂ ਨਹੀਂ, ਬੰਦੇ ਨੂੰ ਮਿਲਣ ਸਾਰ ਹੀ ਪਤਾ ਲੱਗ ਜਾਂਦਾ। ਵੇਖੋ, 10 ਕਿਲੋ ਮਿਲੂਗਾ ਹਾਜ਼ਰ ਨਾਜ਼ਰ। ਮਗਰ ਕੱਟਾ ਬੜਾ ਜਰਵਾਣਾ ਦਿੱਤਾ, ਦੋ ਦੰਦ ਕੱਟੀ।
ਚੋਣ ਬੜੀ ਰੂੰ ਵਰਗੀ, ਦੁੱਧ 13-14 ਦੇ ਦੂ ਇਹ ਵੀ ਮੈਂ ਸਾਂਭ ਨਾਲ।
ਹਾਂ, ਲੇਵੇ ਤੇ ਨਾੜਾ ਨੂੜਾ ਇਹਦੇ ਵੀ ਜਗਦੀਆਂ ਹਨਾ।
29 ਤਰੀਕ ਦੀ ਰਾਤ 8 ਵਜੇ ਦੀ ਸੂਈ ਜੇ ਮੈਂ।
29 ਤਰੀਕ ਨੂੰ ਰਾਤ ਦੀ ਸੂਈ ਵੀ ਆ। ਗੈਸ ਤੁਸੀਂ ਲਾਇਓ ਹੁਣ, ਜਿਹੜਾ ਸੱਜਣ ਦੇ ਪਸੰਦ ਆਉਂਦੀ ਆ ਬਹੁਤ।
ਜਿਹੜਾ ਮਗਰ ਕੱਟਾ ਹੀ ਆ, ਕੱਟਾ ਹੀ ਇਸ ਵੇਲੇ 20,000 ਰੁਪਏ ਦਾ ਕੱਟਾ ਹੀ ਆ।
ਹਾਂ, ਬਾਹਲਾ ਚੰਗਾ ਬੱਚਾ ਦੇਗੀ ਹਨਾ।
ਸਾਡੇ ਨੇੜੇ ਡਾਕਟਰ ਇੱਥੇ ਅਲਗੋਂ ਕੋਠੀ ਦਾ ਜਾਇਆ ਡਾਕਟਰ, ਤੇ ਉਹ ਕਹਿੰਦਾ ਸੀ ਵੀ ਮੈਨੂੰ ਦੇ ਦੇ ਕੱਟਾ, ਮੈਂ ਮੱਝ ਕਿੱਦਾਂ ਵੇਚਾਂਗੇ।
ਵਾਕਿਆ ਹੀ ਜਿਹੜਾ ਮੱਝ ਲਊਗਾ ਕੱਟਾ ਉਹੀ ਲਿਆਊ, ਉਹਨੂੰ ਕਹ ਮੱਝ ਵੀ ਲੈ ਜਾ ਨਾਲ ਹੀ। ਇੱਕੋ ਮਿੰਟ ਵੀਰ, ਇਹਦਾ ਰੇਟ
ਇਹ ਵੀ ਉਹ ਓਨੇ ਰੇਟ 'ਚ ਹੀ ਦੇ ਦਾਂਗੇ ਜੀ।
137।
ਹਾਂਜੀ ਹਾਂਜੀ ਬਿਲਕੁਲ।
ਓਕੇ ਓਕੇ ਓਕੇ, ਲੈ ਕੱਢ ਵੀਰ ਇਹਨੂੰ ਵੀ। ਇਹਦਾ ਫਿਰ ਕੁਲਵੀਰ ਕੀ ਹਿਸਾਬ ਆ?
ਇਹ ਮਹੀਨੇ ਦੇ ਲਾਗੇ ਮੈਂ ਸੂਈ ਆ, ਇਹਦਾ ਬੱਚਾ ਮਰ ਗਿਆ ਸੀ ਵਿਚਾਰੀ ਦਾ, ਤੇ ਹੁਣ ਇਹਦੇ ਥੱਲੇ 14 ਤੋਂ 14.5 ਪਲੱਸ ਆ।
ਠੀਕ ਆ,
ਆਪਾਂ ਜਿੰਨਾ ਦੱਸਿਆ ਇੰਨਾ ਹੀ ਚਵਾ ਕੇ ਦੇਵਾਂਗੇ। ਮੈਂ
14 ਕਿਲੋ ਦੁੱਧ ਚਵਾ ਦਿਆਂਗੇ, ਜਿਹੜਾ ਮਰਜ਼ੀ ਭੈਣ ਭਰਾ ਆਈ ਜਾਵੇ।
ਦੁੱਧ ਵੱਧ ਆ, ਪਰ ਆਪਾਂ 10 ਕਿਲੋ ਦੀ ਬਾਲਟੀ ਦੋ ਟਾਈਮ ਭਰਾਵਾਂਗੇ ਪੂਰੀ ਕੰਡੇ ਤੱਕ।
ਕਿਆ ਬਾਤ, ਹਰੀ ਆ,
ਧਾਰ ਤੇ ਪਸਮਦੀ ਆ, ਕੋਈ ਵੰਗਾ ਨਹੀਂ, ਕੋਈ ਕੋਈ ਨਹੀਂ, ਧਾਰ ਤੇ ਪਸਮਦੀ ਜੇ, ਕੋਈ ਟੀਕਾ ਨਹੀਂ, ਕੋਈ ਗੱਲ ਹੀ ਨਹੀਂ।
ਕੋਈ ਟੀਕਾ ਨਹੀਂ। ਓਕੇ ਓਕੇ ਓਕੇ, ਲੈ ਕਰੋ ਚੈੱਕ।
ਇਹ ਗਾਂ ਹੀ ਆ ਕੇ ਜਿੰਨਾ ਪਾ ਲਈਏ ਓਨਾ ਹੀ ਦੁੱਧ ਦੇ ਦੂਗੀ ਸ਼ਾਮ ਨੂੰ।
ਠੀਕ ਆ, ਸੂਆ ਸਵਾ ਆਪੇ ਲਾ ਲੇ ਅਗਲਾ।
ਬਿਲਕੁਲ ਬਿਲਕੁਲ, ਜਿੰਨਾ ਮਰਜ਼ੀ ਲਾ ਲੇ, ਤੀਜਾ ਲਾ ਲੇ, ਚੌਥਾ ਲਾ ਲੇ, ਪਰ ਮੈਂਹ ਥੱਲੇ ਦੁੱਧ ਇੰਨਾ ਹੈਗਾ ਜੀ।
ਠੀਕ ਆ, ਆਪਾਂ ਦੁੱਧ ਤੇ ਢਾਂਚਾ ਵਿਖਾਤਾ। ਇਹ ਸੂਈ ਕਿੰਨੇ ਚਿਰ ਦੀ ਦੱਸੀ?
ਬਿਲਕੁਲ। ਮਹੀਨਾ ਲਾ ਲੇ, ਪਰ ਮਹੀਨੇ ਤੋਂ ਅੰਦਰ ਹੀ, ਆਪਾਂ ਐਵੇਂ ਗਲਤ ਗੱਲ ਨਹੀਂ ਕਰਨੀ ਵੀ ਬੱਚਾ ਨੇ ਝੂਠ ਮਾਰਦੀ ਹੈ ਨਾ।
ਨਹੀਂ ਨਹੀਂ, ਠੀਕ ਆ, ਧੰਨਵਾਦ ਧੰਨਵਾਦ। ਮਹੀਨੇ ਦੇ ਅੰਦਰ ਹੀ ਸੂਈ ਆ, ਤੁਸੀਂ ਮਹੀਨਾ ਹੀ ਲਾਇਓ ਸੱਜਣੋ। ਬਹੁਤ ਸਾਫ ਸੁਥਰੀ ਆ।
ਪਸਮ ਦੀ ਧਾਰ ਤੇ ਹੀ ਆ।
ਲੇਵੇ ਭਾਂਡੇ ਦੀ ਜੇ ਗੱਲ ਕਰੀਏ ਨਾ ਤਾਂ ਸਫਾਈਆਂ ਲੱਗੀਆਂ ਕਰਮ ਵਾਲੀ ਨੂੰ, ਥਣ ਵੇਖੋ ਕਿਵੇਂ ਵਿਰਲਾਂ ਤੇ ਲੱਗੇ ਆ, ਬੜੀ ਸ਼ਾਨਦਾਰ ਆ। ਸੂਆ ਤੁਸੀਂ ਆਪੇ ਲਾ ਲਿਓ ਜਿਹੜਾ ਵੀ ਤੁਹਾਡਾ ਦਿਲ ਮੰਨੇ, ਜਿਹੜਾ ਸੱਜਣ ਖਰੀਦੇ।
ਦੁੱਧ 14 ਪੱਕਾ।
14 ਪੱਕਾ ਚਵਾਉਣਾ ਜਿਹੜਾ ਕੰਡੇ ਵਾਲਾ।
ਬਿਲਕੁਲ ਪੂਰੇ ਲੱਖ ਦੀ ਦੇ ਦਾਂਗੇ, ਮੁੱਲ ਭਾਵੇਂ ਜਿੰਨਾ ਮਰਜ਼ੀ, ਤੁਹਾਨੂੰ ਪਤਾ 14 ਕਿਲੋ ਵਾਲੀ ਕਿੰਨੇ ਦੀ ਮੱਝ ਆਉਂਦੀ ਹੈ।
ਰੇਟ ਪਹਿਲੀ ਗੱਲ ਇੰਨਾ ਦੁੱਧ ਹੀ ਨਹੀਂ ਚਵਾਉਂਦਾ ਕੋਈ, ਹਨਾ।
ਬਿਲਕੁਲ ਜੀ ਬਿਲਕੁਲ,
ਕਹਿਣ ਨੂੰ ਮੇਰੇ ਵਰਗਾ ਕਹਿੰਦਾ ਥਾਪੀ ਮਾਰ ਕੇ, ਪਰ ਚਵਾਉਣਾ ਬਹੁਤ ਔਖਾ ਸਾ।
ਬਹੁਤ ਜ਼ਿਆਦਾ ਸਹੀ ਗੱਲ ਹੈ ਜੀ।
ਤੇ 1 ਲੱਖ ਰੁਪਈਏ ਦੀ, ਹਨਾ।
ਹਾਂਜੀ ਹਾਂਜੀ,
ਤੇ ਸੱਜਣੋ ਆਹ ਝੋਟੀ ਤੁਹਾਨੂੰ ਦੋ ਦੰਦ ਇੱਕ 37 ਦੀ, ਉਦੋਂ ਅਗਲੀ ਫੇਰ 37 ਦੀ, 1 ਲੱਖ 37 37 ਦੀਆਂ, ਕਿਤੇ ਕੱਲਾ ਨਾ ਸਮਝ ਲਿਓ। ਵੇਖੋ ਕੱਟੀਆਂ, ਓੜਾ ਬੰਨਾ ਨਹੀਂ ਕੋਈ ਵੀ, ਬਹੁਤ ਹੀ ਚੰਗੀਆਂ ਸਾਫ ਸੁਥਰੀਆਂ ਝੋਟੀਆਂ। ਤੇ ਆਹ ਤਾਂ ਫਿਰ ਜਿਵੇਂ ਕਹਿ ਦਈਏ ਵੀ ਜੇ ਕੋਈ ਸੱਜਣ ਚੰਗੀ ਮੈਂਹ ਦੋ ਰੱਖਣੀਆਂ ਚਾਹੁੰਦਾ ਤਾਂ ਇੱਕ ਹੀ ਰੱਖ ਲਿਆ ਜੋ, ਕਿਉਂਕਿ ਦੋ ਮਈਆਂ ਜਿੰਨਾ ਹੀ ਕਰਮਾਂ ਵਾਲੀ ਦੁੱਧ ਲਈ ਫਿਰਦੀ ਆ, ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣ ਜਾਣੀ ਆ। ਆਹ ਝੋਟੀ ਥੱਲੇ ਵੀ ਬਹੁਤ ਚੰਗਾ ਦੁੱਧ ਆ, ਬੜਾ ਚੰਗਾ ਕੱਦ ਕਾਠ, ਬੜਾ ਚੰਗਾ।
17 ਕਿਲੋ ਦੋ ਟਾਈਮ ਚਵਾ ਦਾਂਗੇ ਤਸੱਲੀ ਕਰਕੇ ਆਪਾਂ।
ਓਕੇ, ਕਿਆ ਬਾਤਾਂ।
ਹਾਂਜੀ ਬਿਲਕੁਲ ਬਿਲਕੁਲ।
ਤੇ ਇਹਦੇ ਕੋਲੇ ਵੀ ਹਨਾ 16, ਇਹਦੇ ਕੋਲੇ ਕਿੰਨਾ ਕਹਿਤਾ ਸੀ? 14
ਨਹੀਂ ਜੀ, 15 ਪਲੱਸ ਦੁੱਧ ਆ, 15 ਚਵਾ ਕੇ ਦੇਵਾਂਗੇ ਤੇ ਦੁੱਧ ਜ਼ਿਆਦਾ ਹੋਊਗਾ।
15 ਪਲੱਸ ਬੱਚਾ ਹੈ ਨਹੀਂ। ਓਕੇ ਓਕੇ ਓਕੇ, ਕੋਈ ਨਹੀਂ, ਇਹਨੂੰ ਕਰ ਦਿਓ ਉਧਰ ਨੂੰ, ਕੋਈ ਗੱਲ। ਸੱਜਣੋ ਧੰਨਵਾਦ ਆ, ਤੁਸੀਂ ਇੰਨਾ ਕੁ ਸਮਾਂ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਜਿਉਂਦੇ ਵਸਦੇ ਰਹੋ। ਪ੍ਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। 6 ਟੌਪ ਦੇ ਨਗੀਨੇ ਤੁਹਾਨੂੰ ਮੋਹਰਾ ਦੇ ਵਿਖਾਤੇ ਆ ਅਕਬਰਪੁਰੇ ਨਗਰ ਚੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਆ ਗਿਆ ਸੱਜਣੋ।
ਨੇੜੇ ਕੱਚਾ ਪੱਕਾ, ਕੱਚਾ ਪੱਕਾ ਪੱਟੀ ਮੋੜ,
ਨੇੜੇ ਕੱਚਾ ਪੱਕਾ ਪੱਟੀ ਮੋੜ ਵੀ ਇੱਥੋਂ ਨਜ਼ਦੀਕ ਰਹਿ ਗਿਆ।
ਹਰੀਕੇ ਤੋਂ 22 ਕਿਲੋਮੀਟਰ।
ਹਰੀਕਿਆਂ ਤੋਂ ਵੀਰ ਕਹਿੰਦਾ ਵੀ 22 ਕਿਲੋਮੀਟਰ ਦੀ ਦੂਰੀ ਤੇ ਇਹ ਨਗਰ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।